ਮੜੀ ਜਾ ਜਾ ਜਾ, ਖੜਾ ਹੋ।
ਉਰੇ ਆ ਯਾਰ ਤਾਇਆ, ਖੜਾ ਹੋ।
ਇਹ ਤੇਰਾ ਕਹਿੰਦਾ ਸੀ, ਇਹ ਤੇਰਾ ਕਹਿੰਦਾ ਸੀ, ਆਪਾਂ ਗਿਆਰਾਂ ਲਾਇਆ ਸੀ ਇਹਦੇ।
ਗਿਆਰਾਂ ਲਾਈ ਯਾਰ, ਮਰਜ਼ੀ ਲੈ
ਉਹ ਤੈਨੂੰ ਭਾਵੇਂ ਲਾਈ ਜਾਂਦੇ, ਹੁਣ ਮੇਰੀ ਗੱਲ ਸੁਣ ਲਾ।
ਇਹ ਬਾ- ਬਾਈ ਉਸ ਟਾਈਮ ਤੇਰਾਂ ਕਹਿੰਦਾ ਸੀ, ਆਪਾਂ ਗਿਆਰਾਂ ਲਾਇਆ ਹੋਇਆ।
ਪੱਕਾ ਗਾਹਕ ਹੈ, ਜੇ ਤਾਂ ਤੂੰ ਕਹੇਗਾ ਤਾਂ ਇਹਨੇ ਦੀ।
ਹਾਂ, ਕਿੰਨੇ ਦੀ?
ਦਸ ਦੀ, ਦਸ ਦੀ।
ਹੈਂ?
ਉਹ
ਤੂੰ ਵੇਚਣ ਵਾਲੀ ਗੱਲ ਪਾ ਦੇ। ਤੇਰਾ ਕੀ ਕਹਿੰਦਾ ਭਾਈ?
ਤੇਰਾਂ ਉਦੋਂ ਵੀ ਤੇਰਾਂ ਕਹਿੰਦਾ ਸੀ।
ਹਾਂ, ਤੁਸੀਂ ਦਸ ਲਗਾ ਰਹੇ ਹੋ।
ਦੇਣੀ ਨਹੀਂ ਤੇਰੀ ਦੀ।
ਕਿੰਨੇ ਦੀ ਹੋਊ ਫਿਰ? ਤੂੰ ਦੱਸ ਕੇ
ਤੇਰਾਂ ਦੀ ਕਹਦੀ ਤੈਨੂੰ, ਪੰਦਰਾਂ ਦੀ ਕਿਹਾ ਸੀ, ਤੇਰਾਂ ਦੀ ਲੈ ਜਾ।
ਜੇ ਤਾਂ ਭਾਈ ਸਹੁੰ ਪਾਈ ਆ, ਚੁੱਪ ਕਰ ਜਾਂਦੇ ਆ, ਕਿਉਂ ਜੀ?
ਕਰੋ ਕਰੋ ਸੌਦਾ, ਸੌਦਾ ਢੰਗ ਨਾਲ ਕਰੋ ਯਾਰ, ਕਰੋ।
ਰੁਪਈਆ ਦਾ ਰੁਪਈਆ ਹੀ ਚੱਲੂਗਾ ਜੀ।
ਤੇਰੀ ਇੱਛਾ।
ਕਿੰਨੇ ਦੀ ਲਾਸਟ ਕਿੰਨੇ ਦੀ ਕਹਿਣਾ?
ਤੇਰਾਂ ਦੀ ਕਹਦਾ ਤੈਨੂੰ, ਪੰਦਰਾਂ ਮੰਗ ਕੇ ਤੈਨੂੰ ਤੇਰਾਂ ਦੀ ਕਹਦਾ, ਹੋਰ ਅਸੀਂ ਕੀ ਹੈਂ?
ਲੈ ਭਾਈ ਦੱਸੋ ਦੱਸ। ਤੁਸੀਂ ਤੈਨੂੰ ਵੀ ਕੋਈ ਨੇੜੇ ਹੋਣਾ ਪਊ, ਉਹਨੂੰ ਵੀ ਕੋਈ ਨੇੜੇ ਕਰਾਂਗੇ ਵਿੱਚ ਵੀ ਰੱਖ।
ਉਹਨੂੰ ਵੀ ਜੇ ਇੰਨੀ ਦੀ ਨਹੀਂ ਮਿਲੇ, ਫਾਇਦਾ ਕੀ ਫਾਇਦਾ?
ਉਹ ਲਿਆ ਉਰੇ ਫੜਾ, ਪੈਸੇ ਕਰਾ, ਪੈਸਾ ਨਿਕਾਲ।
ਹੂੰ।
ਜੇ ਚੰਗਾ ਲੱਗਿਆ ਰੱਖ ਲਈ, ਨਹੀਂ ਤਾਂ ਦੋ ਸੌ ਰੁਪਏ ਲੱਗ।
ਗੱਲ ਕਰ,
ਹਾਂ
ਤੰਗ ਨਹੀਂ ਕੋਈ
ਸੌਦਾ ਗੱਲ ਕਰ। ਕਿਹੜਾ ਪਿੰਡ ਬਾਈ ਦਾ? ਕਿਹੜਾ ਪਿੰਡ? ਸੌ ਪਾ ਕੇ ਯਾਰ ਸੌਦੇ ਹੁੰਦੇ।
ਦੇਣੇ ਨਹੀਂ, ਦੇਣੀ ਨਹੀਂ, ਫਾਇਦਾ ਕੀ?
ਲੈ ਫੜ।
ਦੱਸ ਦੇ, ਦੱਸ ਦੇ, ਦੱਸ
ਫੜ ਤਾਂ ਲੈ,
ਉਹ ਤੂੰ ਗਿਣ
ਤੂੰ ਦੱਸ ਦੇ।
ਚੰਗਾ ਲੱਗਿਆ ਰੱਖ
ਨਹੀਂ, ਗਿਆਰਾਂ ਦੀ ਕਰਦੇ ਆ।
ਹੋਰ ਯਾਰ, ਕਰ ਕਰ ਸੌਦਾ।
ਨਹੀਂ ਨਹੀਂ, ਦੇਣੀ ਨਹੀਂ ਗਿਆਰਾਂ ਦੀ।
ਦੋ,
ਵੇਚਣਾ ਹੈ, ਵੇਚ ਕੇ ਜਾ।
ਚਾਰ, ਪੰਜ, ਛੇ, ਸੱਤ, ਅੱਠ, ਨੌ।
ਨਾਰਮਲ ਤਾਂ ਰੁਪਈਏ ਮਿਲਦੇ ਆ।
ਹੋਰ ਫੜਾ ਇੱਕ ਹਜ਼ਾਰ, ਇਹਦਾ ਘੱਟ ਹੈ, ਇੱਕ ਹਜ਼ਾਰ ਹੋਰ ਦੇ। ਇਹਦਾ ਦਸ ਹੀ ਹੋਇਆ, ਐ ਕਿਵੇਂ ਪੂਰਾ ਕਿਆ ਐ ਤੇਰਾ ਗਿਆਰਾਂ ਕਿਵੇਂ ਹੋ ਜੂਗਾ?
ਨਹੀਂ ਨਹੀਂ
ਫੜਾ।
ਦੇਣੀ ਨਹੀਂ ਯਾਰ, ਦੇਣੀ ਨਹੀਂ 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 ਦੇਣੀ।
ਉਹ ਚੰਗਾ ਤੇਰੇ ਹੱਕ 'ਚ ਹੈ, ਕੋਈ ਗੱਲ ਨਹੀਂ। ਲਿਆ ਵੀ। ਨਹੀਂ, ਪੂਰੇ ਫੜਾ ਇੱਕ ਹਜ਼ਾਰ।
ਨਹੀਂ ਨਹੀਂ ਦੇਣੀ ਨਹੀਂ।
ਉਹ
ਉਹ ਤਾਂ ਕਹੂਗਾ
ਉਹ ਨਹੀਂ ਦੇਣੀ ਯਾਰ,
ਠੀਕ ਹੈ, ਹੁਣ ਤਾਂ ਗਾਹਕ
ਭਰਾਵਾ, ਅਗਲਾ ਬੋਲਿਆ, ਉਹ ਬੋਲਿਆ ਹੋਇਆ
ਉਹ ਨਹੀਂ ਦੇਣੀ ਬਾਈ, ਦੇਣੀ ਨਹੀਂ ਬਾਈ।
ਫੜ ਬਸ, ਹੁਣ ਠੀਕ ਹੈ।
ਉਹ ਦੇਣੀ ਨਹੀਂ, ਨਹੀਂ ਦੇਣੀ ਨਹੀਂ ਬਾਈ।
ਲੈ ਪਰਚੀ ਦੇ,
ਠੀਕ ਹੈ, ਤੈਨੂੰ ਵਧੀਆ ਲੱਗ ਗਏ, ਵਧੀਆ
ਨਹੀਂ ਯਾਰ,
ਖੋਲ ਵੀ,
ਲੱਗੇ, ਵਧੀਆ ਬਾਈ ਜੀ,
ਨਹੀਂ ਨਹੀਂ ਦੇਣੀ ਨਹੀਂ, ਨਹੀਂ ਦੇਣੀ।
ਖੋਲ ਇੱਕ ਵਾਰ।
ਠੀਕ ਹੈ, ਠੀਕ ਹੈ।
ਉਹ ਨਹੀਂ ਦੇਣੀ, ਨਹੀਂ ਦੇਣੀ।
ਹਾਂ, ਮੁੜ ਕੇ ਮੋੜ ਕੇ ਲੈ ਜੂ ਉਹਦਾ ਸੌਖੇ ਹੋ ਫਿਰ ਤਾਂ।
ਨਹੀਂ ਨਹੀਂ, ਮੁੜ ਕੇ ਤਾਂ ਫਾਇਦਾ ਨਹੀਂ ਚੰਗਾ ਯਾਰ, ਉਹਦਾ ਚੱਲੀ ਜਾਣਾ।
ਹਾਂ ਹਾਂ ਬਸ ਠੀਕ ਹੈ,
ਨਹੀਂ ਨਹੀਂ ਨਹੀਂ
ਠੀਕ ਹੈ ਜੀ, ਠੀਕ ਹੈ।
ਨਹੀਂ ਨਹੀਂ ਨਹੀਂ।
ਓਏ ਹੋਰ ਕੀ ਕਹਿਣਾ ਹੁਣ?
ਉਹ ਨਹੀਂ ਨਹੀਂ ਯਾਰ, ਨਹੀਂ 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 ਨਹੀਂ।
ਜਾਂ ਦੋ ਸੌ ਉੱਤੇ ਹੋ ਗਏ। ਕਹਿਣਾ ਕੀ ਹੁਣ? ਕਹਿਣਾ ਕੀ ਹੈ?
ਤੇਰਾਂ ਦੀ ਤੈਨੂੰ ਕਹਿੰਦਾ ਦੇਖ ਤੇਰਾਂ ਦੀ, ਤੇਰਾਂ ਗੁੰਜਾਇਸ਼ ਗੱਲ ਛੋੜ ਕਰ ਦੂੰ ਵਿੱਚੋਂ ਹੋਰ ਛੋੜ ਕਰ ਦੂੰ,
ਹੋਰ ਗੁੰਜਾਇਸ਼, ਗੁੰਜਾਇਸ਼ ਵੇਚਣ ਨਹੀਂ ਆਇਆ ਬਾਈ ਤੂੰ, ਗੁੱਸਾ ਨਾ ਮੰਨੀ, ਵੇਚਣ ਨਹੀਂ ਆਇਆ।
ਵਿੱਚ ਨਹੀਂ ਆਇਆ, ਤੂੰ ਤਾਂ ਮੇਲਾ ਦੇਖਣ ਆਇਆ।
ਹਾਂ, ਮੇਲਾ ਮੇਲਾ ਵੇਖਣਾ ਹੈ ਕਦੋਂ?
ਛੋੜ ਕਰ ਦੂੰ ਤੈਨੂੰ, ਹੋਰ ਦੱਸ। ਤੂੰ ਮੇਲਾ ਨਹੀਂ ਦੇਖਣਾ ਤੈਨੂੰ ਤਾਂ ਦੇਖ ਕੇ ਖੜੀ ਹੈ
ਪਿੰਡ ਦਾ ਮੇਲਾ ਹੈ ਵੀ ਯਾਰ ਵੇਚੀ ਵੇਚੀ ਨਾ ਵਿਕੀ ਤਾਂ
ਹਾਂ,
ਫਿਰ, ਖੜੀ ਹੈ ਫਿਰ।
ਘਰੇ ਮੁੜ ਕੇ ਨਾ ਜਾਏਂਗੇ। ਰੁਪਈਏ ਦਾ ਬਰਾਬਰ ਮੰਗ ਯਾਰ, ਬਾ ਮਾਲ ਮਾਲ ਤਾਂ ਮੰਗ ਰੁਪਈਏ, ਫੇਰ ਹੀ ਸੌਦਾ ਹੋਊਗਾ।
ਨਹੀਂ ਨਹੀਂ
ਉਹ ਇਹਦੀ ਅੱਖ ਚਿੱਟੀ ਨਹੀਂ ਤਾਂ ਠੀਕ ਆ, ਕੰਨਾਂ ਪੂਰੇ ਕਰਨ ਵਾਲੇ ਆ, ਜਾ ਕੇ ਪੱਠਾਂ ਦੇ ਕੇ ਇਹ ਜਿਹੀਆਂ
ਹਾਂ,
ਨਹੀਂ ਨਹੀਂ, ਹੋਣਗੀਆਂ, ਮੈਨੂੰ ਕੋਈ ਤਾਂ ਲੈ ਨਹੀਂ ਹੋਣਗੀਆਂ, ਆਪਾਂ ਨੂੰ ਚੰਗੀ ਮੈਂ ਮਾੜੀ
ਲੈਤੀਆਂ। ਹਾਂ,
ਹੁਣ ਕਿੰਨੇ ਛੱਡਦਾ ਹੈ?
ਮੈਂ ਤੇਰਾ ਤੈਨੂੰ ਛੋੜ ਕਰ ਦੂੰ।
ਕਿੰਨੇ ਛੱਡਦਾ ਹੈ? ਤੇਰਾਂ ਚ ਛੋੜ ਕਰ ਦੂੰਗਾ ਬਾਈ, ਸੌਦਾ ਤਾਂ ਹੋਣਾ ਨਹੀਂ।
ਤੇਰਾ ਕਹਿ ਰਿਹਾ ਬਾਈ।
ਤੈਨੂੰ ਦੇਣੀ ਤਾਂ ਹੈ ਨੀ, ਸਾਢੇ ਗਿਆਰਾਂ ਦੇ ਪਾ ਯਾਰ, ਚੱਲ ਸਾਢੇ ਗਿਆਰਾਂ ਦੇ,
ਉਰੇ ਫੜਾ ਪੰਜ ਸੌ ਹੋਰ ਫੜਾ। ਉਹਨੇ ਉਰੇ ਫੜਾ,
ਉਹ
ਸਾਢੇ ਸਾਢੇ ਗਿਆਰਾਂ
ਓਏ ਫੜਾ।
ਨਹੀਂ ਨਹੀਂ ਨਹੀਂ, ਉਹ ਨਹੀਂ ਇੱਕ ਹਜ਼ਾਰ।
ਨਹੀਂ ਹੋਣ ਦੇ।
ਇਹਦਾ ਮੁੱਲ ਬਣੀ ਲੈਂਦਾ ਸੀ, ਫਿਰ ਵੀ ਦਿੰਦਾ ਨਹੀਂ।
ਅਸੀਂ ਤਾਂ ਮੱਲੋ ਮੱਲੀ ਵੇਚਦੇ ਆ ਤੇਰੀ।
ਹੋਰ ਯਾਰ, ਤੇਰੇ ਤੇਰੇ ਫਾਇਦੇ ਦੀ ਗੱਲ ਕਰਦਾ ਸੀ।
ਚੱਲ ਫੇਰ ਖੜਾ ਹੋ, ਚੱਲ ਅੱਗੇ ਚੱਲ।
कैसे कितने की दी?
ਹੋਰ ਜਿਵੇਂ ਦਾ ਲੱਗਿਆ ਕਰਤਾ ਇਹਨੇ ਤਾਂ।
ਆ ਪਾ ਦੋ।
ਕਿੰਨੇ ਦੀਆਂ?
ये लेना नहीं।
ਤੇਰੇ ਪਸੰਦ ਹੀ ਨਹੀਂ ਜਦੋਂ ਫਾਇਦਾ ਕੀ, ਇਹਦੇ ਪਸੰਦ ਨਹੀਂ।
ਅੱਛਾ ਲੈ ਚਲਤੀ ਨਹੀਂ ਫੇਰ ਠੀਕ ਹੈ।
ਚੱਲ ਇੱਕ ਪਾ ਲੈ ਫਿਰ, ਇੱਕ ਤਾਂ ਮੰਗ।
ਫਿੱਟ ਨਹੀਂ ਇਹਦੇ।
ਹਾਂ,
ਸਿੱਖੂ ਬੰਦਾ ਬਾਕੀ ਨਾਲੇ ਨਾ ਖਾਈ ਕਰ।
ਸਿੱਖੂਗਾ।
ਸਿੱਖੂ ਦਾ ਬੰਦਾ ਅੰਮ੍ਰਿਤਧਾਰੀ ਸਿੰਘ ਹੈ, ਕਾਰੋਬਾਰੀ ਬੰਦਾ ਹੈ।
ਚਾਰੋਂ ਵਾਰੀ।
ਹਾਂ, ਦਸ ਨੂੰ ਪਹੁੰਚ ਗਿਆ, ਨੌ ਨੌ ਦੀ ਮਾਰ।
ਨਹੀਂ ਨਹੀਂ, ਬਾਰਾਂ ਵੀ ਲਾ ਕੇ
ਬਾਰਾਂ ਵੀ ਲੱਗ ਨਹੀਂ ਸੀ।
ਦਿੱਤੀ ਨਹੀਂ।
ਦਿੱਲੀ ਦੂਰ ਹੈ। ਹਾਂ, ਦਿੱਲੀ ਦੂਰ ਹੈ ਭਾਈ।
ਵੇਖ ਪੱਠ ਵੇਖ।
ਅੱਠ ਦੇਖ, ਰੁਪਈਏ ਵੀ ਦੇਖ ਭਾਈ।
सही है, नौ हजार को दोनों कितने के?
ਇੱਕ ਦਾ ਕਰਨਾ ਕਿ ਦੋਨੋਂ ਦਾ? ਪਹਿਲਾਂ ਇੱਕ ਦਾ ਕਰਾਂ, ਉਸ ਤੋਂ ਬਾਅਦ ਮੈਂ ਕਰ ਲਈ ਯਾਰ।
चलो नौ हजार रुपये दूँ।
ਨੌ ਹਜ਼ਾਰ ਦੀ ਜੀ।
ਨਹੀਂ ਜੀ।
ਹੋਰ
आठ हजार की पट्टा चलो, नौ बोल दिया, फिर क्या करूँ?
ਹੋਰ ਕਹਿ ਪੱਕਾ ਮੁੱਲ ਦੱਸ ਕੀ ਹੈ?
ਗਿਆਰਾਂ ਦੀ ਦੇਵਾਂਗੇ ਪੱਕਾ।
ਆ ਲਾਸ ਕਲਾਸ ਕਰ ਲੈ, ਕੱਚੀ ਗੱਲ ਨਹੀਂ ਕਰਦੇ।
ਹਾਂ ਦੱਸ ਦੱਸ।
ਫੜ ਫੜ ਰੁਪਈਆ ਚੱਕ ਸਾਢੇ ਨੌ ਹਜ਼ਾਰ। ਬਾਰ ਬਾਰ ਨਹੀਂ ਕਹਿਣਾ, ਦਾੜੀ ਦੋ ਸੌ ਦੋ ਸੌ।
ਨਹੀਂ ਨਹੀਂ ਨਹੀਂ, ਹਾਂ ਦੱਸ ਬੜਾ ਧੱਕਾ।
ਧੱਕਾ ਕਹਿੰਦੇ ਨੇ, ਪ੍ਰੇਮ ਦਾ ਧੱਕਾ ਇਹ ਸੌਦਾ ਹੈ।
ਨਹੀਂ, ਪ੍ਰੇਮ ਦਾ ਧੱਕਾ ਲੈ ਫੜ।
ਐ ਉਹ ਗਾਹ ਕਹੂ ਮੈਨੂੰ ਤੂੰ ਮਹਿੰਗੀ ਦਵਾਈ ਜਾਂਦਾ। ਹੋਰ ਕਿੰਨੇ ਦੀ ਹੈ? ਕਿੰਨੇ ਦੀ ਹੈ?
ਤੈਨੂੰ ਦੱਸ ਦਿੱਤਾ ਵੀ ਗਿਆਰਾਂ ਹੀ ਦੇਵਾਂਗੇ ਯਾਰ।
ਸਾਢੇ ਦਸ ਤਾਂ ਹੁਣ ਕਹਿ ਕੇ ਤੂੰ, ਸਾਢੇ ਦਸ ਦਿਨ ਕਹਿ ਕੇ ਹੁਣ
ਨਹੀਂ ਲੈ ਸਾਢੇ ਦਸ ਹੀ ਦੇ ਫਿਰ।
ਫਿਰ ਸਾਢੇ ਨੌ ਦਵਾਈ ਜਾਂਦੇ ਬਾਈ।
ਦੋ ਸੌ ਫਿਰ ਜਾਂਦਾ ਸਾਡਾ, ਦੋ ਸੌ ਲਿਖਾਈ ਦੀ ਕਿ ਜਾਂਦਾ ਕੋਈ ਫਾਇਦਾ ਨਹੀਂ ਦੋ ਸੌ।
ਐਂ ਤਾਂ ਸੌ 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 ਵੀ ਜਾਊਗਾ
ਹਾਂ, ਲਿਖਾਈ ਦਾ ਵੀ ਆ ਫਿਰ ਸਾਡਾ ਕੋਈ ਪੱਲੇ ਪਿਆ ਚੱਲ। ਹਾਂ ਹਾਂ।
ਯਾਰ। ਨੌ ਹਜ਼ਾਰ ਸੱਤ ਸੌ ਦੀ ਹੋ ਗਈ ਹੁਣ, ਹੁਣ ਠੀਕ ਹੈ।
ਕਿਵੇਂ?
ਨੌ ਹਜ਼ਾਰ ਸੱਤ ਸੌ ਦੀ ਕਰਤੀ।
ਲਿਖਾਈ ਛੋਟੀ
ਲਿਖਾਈ ਦਾ ਹੁਣ ਕਰਨੀ ਪਊ ਸੌ ਰੁਪਿਆ ਯਾਰ।
ਫੇਰ ਵੀ ਤਾਂ ਗੱਲ ਤਾਂ ਉੱਠੀ ਆ।
ਉਹ ਸੌ ਰੁਪਿਆ ਲਿਖਾਈ ਦਾ ਮੇਰਾ ਤਾਂ ਮਾਨਦਾਨ ਕਰਨਾ ਹੀ ਹੈਗਾ।
ਨਾ
ਉਹ ਤਾਂ ਹੁਣ ਜਿਹੜਾ ਖਾਮ ਖਾ ਰੱਖਦੇ ਆ ਯਾਰ ਬਾਈ।
ਤੂੰ ਤਾਂ ਨਹੀਂ ਲੈ ਯਾਰ।
ਇੱਕ ਦਾ ਮਕਾ ਲਾ, ਦੂਜੇ ਦਾ ਮਕਾ ਦੂੰ ਨਾਲ ਦੀ ਨਾਲ ਮੈਂ।
ਨਾ।
चलो ये एक नहीं दे रहे।
ਉਹ ਮਕਾ ਦੂੰਗਾ ਨਾਲ ਦੀ ਨਾਲ, ਤਿੰਨ ਸੌ ਮਕਾ ਦੂੰਗਾ। ਮੈਨੂੰ ਪਤਾ ਦੀ ਖਬਰ ਆਈ ਹੋਈ ਹੈ ਮੇਰੇ ਕੋਲ ਸਾਰੀ, ਮੈਨੂੰ ਸਾਰਾ ਪਤਾ ਕਿੰਨੇ ਦੀ ਆ ਉਹ। ਬਾਈ ਮੇਰੀ ਗੱਲ ਸੁਣੋ।
ਸਾਢੇ ਦਸ ਆਪਾਂ ਆ ਤਾਂ ਉੱਤੇ ਹੀ ਕਰਦਾ ਫਿਰ।
ਉਹ ਯਾਰ ਨਾ, ਮੇਰੀ ਗੱਲ ਸੁਣੋ, ਦਸ ਦੇ ਵਿੱਚ ਗਾੜੀ ਤੋਂ ਲੱਗਣੀਆਂ ਕਿਹੜੀਆਂ ਤੇ ਲਿਖਾਈ ਮੈਂ ਪੁੱਛਣਾ।
ਨਹੀਂ ਫੇਰ ਨਹੀਂ ਨਹੀਂ ਯਾਰ, ਨਹੀਂ ਇਹਨੇ ਨੀ। ਨਾ ਨਾ ਨਾ, ਚੱਲ ਤੂੰ ਰਾਜੇ ਨੇ ਤਾਂ ਉਹ ਦਿੰਦਾ ਜੀ ਦੱਸ ਤਾਂ।
ਹੂੰ ਫਿਰ ਦਸ ਹੀ ਮੈਂ ਹੀ ਦੇਈ ਜਾਂਦਾ।
ਉਹ ਦੋ ਸੌ ਅਸੀਂ ਤੈਨੂੰ ਕਿੱਥੋਂ ਦੇਵਾਂਗੇ?
ਓਏ ਹੁਣ ਤਾਂ ਮੰਨ ਜਾਓ,
ਸੌ ਸਾਡਾ ਲਿਖਾਈ ਦਾ ਜਾਊ ਫੇਰ ਆ ਯਾਰ ਹੋਰ।
ਲਿਖਾਈ ਤਾਂ ਹੁਣ ਜਾਣੀ ਜਾਣੀ ਹੈ ਬਾਈ, ਲਿਖਾਈ ਤਾਂ ਜਾਊਗੀ। ਅੱਛਾ ਉਹ ਹੁਣ ਮੈਂ ਕਿਹੜਾ
चलो मैं आ रहा हूँ।
ਡੱਬ ਚੁੱਕਣਾ ਮੇਰਾ ਐ ਕੁਛ ਜਾਂਦੇ ਐਂ ਕਰ ਫਿਰ ਗੱਲ ਦਸ ਤੇ ਤੀਹ।
ਨਹੀਂ ਨਹੀਂ ਨਹੀਂ। ਉਹ।